ਇਧਰੋਂ ਸ਼ੁਰੂ ਹੋ ਜੀ ਆਪਾਂ, ਦੇਖੋ ਗੱਡੀਆਂ ਦੀ ਲਾਈਨ ਕਿੱਥੋਂ ਲੈ ਕੇ ਉਧਰ ਪਿੱਛੇ ਤੱਕ, ਮੈਨੂੰ ਲੱਗਦਾ ਅੱਧਾ ਕਿਲੋਮੀਟਰ ਦੀ ਲਾਈਨ ਗੱਡੀਆਂ ਦੀ ਲੱਗੀ ਹੋਈ ਹੈ ਆਪਣੀ। ਇਹ ਆਪਣੀ ਸੱਤਵੀਂ ਟ੍ਰੇਨਿੰਗ ਚੱਲ ਰਹੀ ਹੈ। ਸੱਤਵੀਂ ਟ੍ਰੇਨਿੰਗ ਦਾ, ਸਾਇੰਟੀਫਿਕ ਟ੍ਰੇਨਿੰਗ ਦਾ ਜਿਹੜਾ ਬੈਚ ਆਪਣਾ ਇਸ ਸਾਲ ਦੀ ਜਿਹੜੀ ਲਾਸਟ ਟ੍ਰੇਨਿੰਗ ਹੈਗੀ ਹੈ ਸੋਲਾਂ ਤੇ ਸਤਾਰਾਂ ਦਸੰਬਰ ਵਾਲੀ, ਇਹ ਉਹਦਾ ਸੀਨ ਹੈ। ਕਈ ਲੋਕ ਕਹਿੰਦੇ ਨੇ ਵੀ ਪਤਾ ਨਹੀਂ ਝੂਠ ਬੋਲ ਕੇ ਨੰਬਰ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਨੇ ਜਾਂ ਝੂਠ ਬੋਲ ਕੇ ਦੱਸਦੇ ਨੇ। ਆਹ ਗੱਡੀਆਂ ਬਿਆਨ ਕਰਦੀਆਂ ਨੇ। ਇੰਨੇ ਬੰਦੇ ਕਿੱਥੋਂ ਕਿੱਥੋਂ ਆਏ ਨੇ, ਯੂਪੀ ਤੋਂ ਬੰਦੇ ਆਏ ਨੇ, ਰਾਜਸਥਾਨ ਤੋਂ ਆਏ ਨੇ, ਜੰਮੂ ਕਸ਼ਮੀਰ ਤੋਂ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਸਨੀ ਕੰਗ, Kang Goat Farm ਤੋਂ। ਅੱਜ ਮੈਂ ਤੁਹਾਡੇ ਨੂੰ ਇੱਕ ਨਜ਼ਾਰਾ ਦਿਖਾਉਣ ਲੱਗਿਆ ਹਾਂ Kang Goat Farm ਦਾ। ਸ਼ਬਦ ਨਹੀਂ ਹੈਗੇ ਤੁਹਾਡਾ ਸ਼ੁਕਰੀਆ ਅਦਾ ਕਰਨ ਦੇ, ਸ਼ਬਦ ਨਹੀਂ ਹੈਗੇ ਰੱਬ ਦਾ ਸ਼ੁਕਰੀਆ ਅਦਾ ਕਰਨ ਦੇ, ਸ਼ਬਦ ਨਹੀਂ ਹੈਗੇ ਬੱਕਰੀ ਪਾਲਕਾਂ ਦੀ ਜੋ ਅਸੀਂ ਸੇਵਾ 'ਚ ਲੱਗੇ ਹੋਏ ਹਾਂ ਉਹਦੇ ਬਾਰੇ ਬਿਆਨ ਕਰਨ ਲਈ। ਇੱਧਰੋਂ ਸ਼ੁਰੂ ਹੋ ਜੀ ਆਪਾਂ, ਦੇਖੋ ਗੱਡੀਆਂ ਦੀ ਲਾਈਨ ਕਿੱਥੋਂ ਲੈ ਕੇ ਉਧਰ ਪਿੱਛੇ ਤੱਕ, ਮੈਨੂੰ ਲੱਗਦਾ ਅੱਧਾ ਕਿਲੋਮੀਟਰ ਦੀ ਲਾਈਨ ਗੱਡੀਆਂ ਦੀ ਲੱਗੀ ਹੋਈ ਹੈ ਆਪਣੀ। ਇੱਧਰ ਨਿਗਾਹ ਮਾਰ ਲਓ, ਚਾਰੇ ਪਾਸੇ ਗੱਡੀਆਂ ਦਾ ਝੁੰਮਟ ਲੱਗਿਆ ਪਿਆ, ਇੰਜ ਲੱਗ ਰਿਹਾ ਜਿਵੇਂ Kang Goat Farm ਦਾ ਕੋਈ ਮੇਲਾ ਚੱਲ ਰਿਹਾ ਹੋਵੇ। ਇਹ ਮੇਲਾ ਨਹੀਂ ਹੈਗਾ ਜੀ, ਫੈਮਿਲੀ ਦੀਆਂ ਫੈਮਿਲੀਜ਼ ਆਈਆਂ ਹੋਈਆਂ ਨੇ। ਇੱਕ ਬੰਦੇ ਨੇ ਰਜਿਸਟ੍ਰੇਸ਼ਨ ਕਰਾਉਂਦਾ ਹੈ, ਪੂਰੀ ਦੀ ਪੂਰੀ ਫੈਮਿਲੀ ਲੈ ਕੇ ਆਉਂਦਾ। ਇੰਨਾ ਪਿਆਰ ਤੁਸੀਂ Kang Goat Farm ਨੂੰ ਵੰਡਦੇ ਹੋ। ਅੱਜ ਇਹ ਮੇਲਾ ਨਹੀਂ ਹੈਗਾ, ਇਹ ਆਪਣੀ ਸੱਤਵੀਂ ਟ੍ਰੇਨਿੰਗ ਚੱਲ ਰਹੀ ਹੈ। ਸੱਤਵੀਂ ਟ੍ਰੇਨਿੰਗ ਦਾ, ਸਾਇੰਟੀਫਿਕ ਟ੍ਰੇਨਿੰਗ ਦਾ ਜਿਹੜਾ ਬੈਚ ਆਪਣਾ ਇਸ ਸਾਲ ਦੀ ਜਿਹੜੀ ਲਾਸਟ ਟ੍ਰੇਨਿੰਗ ਹੈਗੀ ਹੈ ਸੋਲਾਂ ਤੇ ਸਤਾਰਾਂ ਦਸੰਬਰ ਵਾਲੀ, ਇਹ ਉਹਦਾ ਸੀਨ ਹੈ। ਕਈ ਲੋਕ ਕਹਿੰਦੇ ਨੇ ਵੀ ਪਤਾ ਨਹੀਂ ਝੂਠ ਬੋਲ ਕੇ ਨੰਬਰ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਨੇ ਜਾਂ ਝੂਠ ਬੋਲ ਕੇ ਦੱਸਦੇ ਨੇ। ਆਹ ਗੱਡੀਆਂ ਬਿਆਨ ਕਰਦੀਆਂ ਨੇ। ਉਧਰ ਜਿਹੜਾ ਮੇਲਾ ਲੱਗਿਆ, ਕੁਰਸੀਆਂ ਲੋਕਾਂ ਕੋਲ ਜਗ੍ਹਾ ਨਹੀਂ ਹੈਗੀ ਬੈਠਣ ਦੀ। ਦੋ ਸੌ ਤੋਂ ਜ਼ਿਆਦਾ ਬੱਕਰੀ ਪਾਲਕ ਵੀਰ ਜਿਹੜੇ ਪੈਸੇ ਦੇ ਕੇ ਰਜਿਸਟ੍ਰੇਸ਼ਨ ਕਰਵਾ ਕੇ ਟ੍ਰੇਨਿੰਗ ਲੈ ਰਹੇ ਨੇ ਤੇ ਚਾਲੀ ਤੋਂ ਪੰਜਾਹ ਉਹਨਾਂ ਦੇ ਫੈਮਿਲੀ ਮੈਂਬਰਸ ਜਿਹੜੇ ਕਿ ਐਕਸਟਰਾ ਇਹ ਦੇਖਣ ਲਈ ਆਏ ਨੇ ਵੀ ਕੀ ਚੱਲ ਰਿਹਾ Kang Goat Farm ਤੇ, ਇਹੀ ਜਿਹੀ ਕੀ ਚੀਜ਼ ਚੱਲ ਰਹੀ ਹੈ ਕਿ ਉੱਥੇ ਏਡਾ ਵੱਡਾ ਮੇਲਾ ਲੱਗਿਆ ਹੋਇਆ ਹੈਗਾ। ਉਹਦੀ ਆਪਾਂ ਗੱਲ ਕਰਦੇ ਹਾਂ। ਦੇਖੋ ਐਡਾ ਵੱਡਾ ਕਾਰਾਂ ਦਾ ਝੁੰਡ, ਇੰਨੇ ਬੰਦੇ ਕਿੱਥੋਂ ਕਿੱਥੋਂ ਆਏ ਨੇ। ਯੂਪੀ ਤੋਂ ਬੰਦੇ ਆਏ ਨੇ, ਰਾਜਸਥਾਨ ਤੋਂ ਆਏ ਨੇ, ਜੰਮੂ ਕਸ਼ਮੀਰ ਤੋਂ ਆਏ ਹੋਏ ਨੇ, ਉੱਤਰਾਖੰਡ ਤੋਂ ਬੰਦੇ ਆਏ ਹੋਏ ਨੇ, ਸਾਰੇ ਵੀਰ ਟ੍ਰੇਨਿੰਗ ਲੈਣ ਆਏ ਹੋਏ ਨੇ। ਇਹ ਆਪਣੇ ਆਪ ਬਿਆਨ ਕਰਦੀਆਂ ਗੱਲਾਂ, ਸਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ ਇਹਨਾਂ ਗੱਲਾਂ ਬਾਰੇ। ਇਹੀ ਗੱਲ ਮੈਂ ਤੁਹਾਨੂੰ ਇੱਕ ਹੋਰ ਸੁਨੇਹਾ ਦੇਣਾ। ਇਹ ਤਾਂ ਦਸੰਬਰ ਦੀ ਆਪਣੀ ਇਸ ਸਾਲ ਦੀ ਅਖੀਰਲੀ ਟ੍ਰੇਨਿੰਗ ਸੀ ਸੱਤਵੇਂ ਬੈਚ ਦੀ। ਹੁਣ ਆਪਾਂ ਗੱਲ ਕਰਾਂਗੇ ਜਿਹੜਾ ਜਨਵਰੀ 'ਚ ਤੁਹਾਨੂੰ ਅਸੀਂ ਕੀ ਗਿਫਟ ਦੇਣਾ ਹੈਗਾ, ਨਵੇਂ ਸਾਲ ਦਾ ਤੁਹਾਨੂੰ ਕੀ ਗਿਫਟ ਦੇਣਾ।
ਦੇਖੋ, ਨਵੇਂ ਸਾਲ 'ਚ ਤੁਹਾਨੂੰ ਅਸੀਂ ਉਹ ਕੁਝ ਸਿਖਾਉਣਾ ਬੱਕਰੀਆਂ ਦਾ, ਬੱਕਰੀ ਪਾਲਕ ਤੁਸੀਂ ਕਿਵੇਂ ਕਾਮਯਾਬ ਹੋ ਸਕਦੇ ਹੋ, ਕਿਵੇਂ ਕਰ ਸਕਦੇ ਹੋ, ਉਸ ਗੱਲ ਬਾਰੇ ਬਿਲਕੁਲ ਨਵੇਂ ਤਰੀਕੇ ਨਾਲ ਟ੍ਰੇਨਿੰਗ ਅਸੀਂ ਰੀਸਟਰਕਚਰ ਕਰਨੀ ਹੈਗੀ ਹੈ। ਨਵੇਂ ਸਾਲ 'ਚ ਇੱਕ ਹੋਰ ਤੋਹਫਾ ਲੈ ਕੇ ਆਉਣਾ ਹੈਗਾ, ਜਿਹੜਾ ਕਿ ਅਸੀਂ ਨੇੜੇ ਆ ਕੇ ਦੱਸਾਂਗੇ ਵੀ ਕੀ ਨਵੀਂ ਚੀਜ਼ ਪੇਸ਼ ਕਰਦੇ ਹਾਂ। ਜਿਵੇਂ ਕਿ ਇਸ ਹਰ ਟ੍ਰੇਨਿੰਗ 'ਚ ਅਸੀਂ ਨਵਾਂ ਕੁਝ ਕਰਦੇ ਹੀ ਹਾਂ। ਇਸ ਟ੍ਰੇਨਿੰਗ ਦੇ ਵਿੱਚ Sardar Rajwant Singh ji Mohali, world famous financial advisor, ਉਹ ਕੱਲ੍ਹ ਆ ਕੇ ਦੋ ਢਾਈ ਘੰਟੇ ਦਾ ਲੈਕਚਰ ਦੇ ਕੇ ਗਏ ਨੇ। ਦੋ ਢਾਈ ਘੰਟੇ ਆਪਣੇ ਬੱਕਰੀ ਪਾਲਕ ਵੀਰਾਂ ਨੂੰ ਦੱਸ ਕੇ ਗਏ ਨੇ ਕਿ ਲੋਨ ਦੀ ਕੀ ਵੈਲਿਊ ਹੈ, ਕਿਵੇਂ ਤੁਸੀਂ ਪੈਸੇ ਨੂੰ ਮਲਟੀਪਲਾਈ ਕਰ ਸਕਦੇ ਹੋ, ਕਿਵੇਂ ਤੁਸੀਂ ਡੈਟ ਚੋਂ ਨਿਕਲ ਸਕਦੇ ਹੋ, ਕਰਜ਼ੇ ਚੋਂ ਨਿਕਲ ਕੇ ਆਪਣੀ ਨਵੀਂ ਜ਼ਿੰਦਗੀ ਜੀ ਸਕਦੇ ਹੋ, ਕਿਵੇਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਸੁਚੱਜੇ ਢੰਗ ਨਾਲ ਦੱਸ ਕੇ ਗਏ ਨੇ। ਇਹ ਇੱਕ ਬਹੁਤ ਵੱਡੀ ਗਿਫਟ ਸੀਗੀ ਸਾਡੇ ਬੱਕਰੀ ਪਾਲਕ ਵੀਰਾਂ ਲਈ, ਜਿਹੜੀ ਅਸੀਂ ਇਸ ਵਾਰ ਦਿੱਤੀ ਹੈ। ਜਨਵਰੀ 'ਚ ਕੀ ਤੁਹਾਨੂੰ ਗਿਫਟ ਦੇਣੀ ਹੈ, ਇਹਦੇ ਬਾਰੇ ਤੁਹਾਨੂੰ ਨਵੇਂ ਸਾਲ 'ਚ ਦੱਸਾਂਗੇ, ਉੱਥੇ ਸ਼ੇਅਰ ਕਰਾਂਗੇ। ਪਰ ਅੱਜ ਮੈਂ ਤੁਹਾਡਾ ਸਿਰਫ ਧੰਨਵਾਦ ਕਰਨ ਲਈ, ਤੁਹਾਨੂੰ ਸਿਰਫ ਇਹ ਦੱਸਣ ਲਈ ਕਰ ਰਿਹਾ ਕਿ ਜੋ ਤੁਸੀਂ ਮੇਲੇ ਵਰਗਾ ਮਾਹੌਲ ਇੱਥੇ ਬਣਾਇਆ, ਸਾਡੇ ਕੋਲ ਸ਼ਬਦ ਨਹੀਂ ਹੈਗੇ ਤੁਹਾਡਾ ਸ਼ੁਕਰੀਆ ਅਦਾ ਕਰਨ ਦੇ। ਸਾਡੇ ਕੋਲ ਕੋਈ ਸੱਚੀ ਰੱਬ ਦਾ ਸ਼ੁਕਰੀਆ ਅਦਾ ਕਰਨ ਦੇ ਵੀ ਸ਼ਬਦ ਨਹੀਂ ਹੈਗੇ। ਤੁਹਾਡਾ ਤਾਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹੀ ਕਰਦੇ ਹਾਂ। ਇੰਨਾ ਹੀ ਪਿਆਰ ਬਣਾ ਕੇ ਰੱਖੋ, Kang Goat Farm ਨਾਲ ਇੰਨਾ ਪਿਆਰ ਤੁਸੀਂ ਬਣਾ ਕੇ ਰੱਖੋ ਤਾਂ ਕਿ ਅਸੀਂ ਤੁਹਾਤੋਂ ਕੁਝ ਸਿੱਖੀਏ, ਤੁਸੀਂ ਸਾਤੋਂ ਸਿੱਖ ਕੇ ਜਾਓ, ਤੁਸੀਂ ਕਾਮਯਾਬ ਹੋ, ਅਸੀਂ ਕਾਮਯਾਬ ਹੋਈਏ। ਸਿਰਫ ਇੱਕੋ ਹੀ ਮੋਟਿਵ ਹੈ, ਨਾ ਤਾਂ ਇਹਦੇ ਵਿੱਚ ਪੈਸੇ ਬਣਾਉਣ ਦਾ ਕੋਈ ਮੋਟਿਵ ਹੈ, ਨਾ ਇਹਦੇ ਵਿੱਚ ਕੋਈ ਹੋਰ ਗੱਲਬਾਤ ਹੈ। ਸਿਰਫ ਐਜੂਕੇਸ਼ਨ ਦੀ ਗੱਲ ਕਰਨੀ, ਆਪਾਂ ਹਰ ਰੋਜ਼ ਐਜੂਕੇਸ਼ਨ ਦੀ ਹੀ ਗੱਲ ਕਰਦੇ ਹਾਂ। ਤੁਸੀਂ ਸਿੱਖੋ, ਤੁਸੀਂ ਕਾਮਯਾਬ ਹੋ, ਸਾਤੋਂ ਵੱਧ ਤਰੱਕੀਆਂ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।